ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਤੇ Facebook page Navdeep Dhaliwal ਤੇ। ਅੱਜ G S Sran stud farm ਤੇ ਪਹੁੰਚੇ ਹਾਂ ਨਿਹਾਲ ਸਿੰਘ ਵਾਲਾ ਤੇ ਬਾਈ ਕੁਲਵੰਤ ਸਿੰਘ ਜੀ ਆਪਣੇ ਨਾਲ ਨੇ। ਬਾਈ ਜਗਰਾਜ ਸਿੰਘ ਦੀ ਕਤਰ ਵਾਲੇ, ਤੁਸੀਂ ਘੋੜਿਆਂ ਵਾਲੇ ਸਾਰੇ ਹੀ ਜਾਣਦੇ ਹੋ ਬਾਈ ਨੂੰ। ਬਾਈ ਨੇ ਬਹੁਤ ਵੱਡੇ ਵੱਡੇ ਨਾਮੀ ਘੋੜੇ ਤੇ ਘੋੜੀਆਂ ਬਹੁਤ ਚੰਗੇ ਮੁੱਲ ਤੇ ਲਈਆਂ ਤੇ ਬਹੁਤ ਛੇਤੀ ਬਾਈ ਨੇ ਫਾਰਮ ਜਿਹੜਾ ਉਹ ਤਿਆਰ ਕੀਤਾ। ਹੋਮ ਬਰੀਡਿੰਗ ਦੇ ਕੰਮ ਕਰਦੇ ਨੇ। ਘੋੜੀਆਂ ਵਛੇਰੀਆਂ ਕੁਛ ਵਿੱਚ ਵੇਚਣ ਵਾਲੀਆਂ ਵੀ ਆ, ਇਹ ਵੀਡੀਓ ਦੇ ਵਿੱਚ ਆਪਾਂ ਉਹ ਵੀ ਦਿਖਾਵਾਂਗੇ। ਤੇ ਬਾਕੀ ਬਾਈ ਕੋਲੇ ਖਲੀ ਘੋੜਾ ਨੁਕਰਾ ਰਾਜੂ ਡੋਡ ਦਾ, ਲੁਕਾਸ ਘੋੜਾ ਆਲੀਸ਼ਾਨ ਦਾ ਡੀ ਐਨ ਏ ਕੁਆਲੀਫਾਈਡ ਆ, ਨੰਬਰ ਤਿੰਨ ਤੇ ਹੰਟਰ ਘੋੜੇ ਦਾ ਬੱਚਾ ਆ ਗਿਆ ਜਿਹੜਾ ਪ੍ਰਭਾਤ ਦਾ, ਉਹ ਵੀ ਆ। ਬਾਈ ਕੋਲੇ ਇੱਕ ਹੀਰੇ ਘੋੜੇ ਦਾ ਬੱਚਾ, ਚਾਰ ਸਟਾਲੀਅਨ ਨੇ ਦੋਸਤੋ। ਇੱਕ ਘਰੋਂ ਤੁਹਾਨੂੰ ਨੁਕਰੇ ਤੋਂ ਲੈ ਕੇ ਮਾਰਵਾੜੀ, ਮੱਝੂਕੇ ਸਭ ਤਰ੍ਹਾਂ ਦੀ ਸਟੱਡ ਸਰਵਿਸ ਮਿਲ ਜੂ। ਬਸ ਵੀਡੀਓ ਨੂੰ ਗੌਰ ਨਾਲ ਐਂਡ ਤੱਕ ਜ਼ਰੂਰ ਦੇਖੋ। ਬਾਕੀ ਬਾਈ ਦਾ ਪਹਿਲਾਂ ਦਾ ਸਵਾਗਤ ਕਰਦੇ ਹਾਂ। ਬਾਈ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ।
ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਵਧੀਆ ਜੀ, ਕਿਰਪਾ ਦਾਤੇ ਦੀ।
ਹੋਰ ਬਾਈ ਜੀ ਆਪਾਂ ਗੱਲ ਕਰਦੇ ਹਾਂ ਖਲੀ ਘੋੜੇ ਤੋਂ ਸਟਾਰਟ, ਹਨਾ।
ਹਾਂਜੀ
ਡਾਕਟਰ ਸਾਹਿਬ ਕੋਲੇ ਰਿਹਾ, ਬਹੁਤ ਵੱਡਾ ਨਾਂ ਕੀਤਾ ਇਹਨੇ, ਬਹੁਤ ਬੱਚੇ ਆਏ ਆ ਇਹਦੇ ਤੇ ਤਕਰੀਬਨ ਘੋੜਿਆਂ ਵਾਲੇ ਖਲੀ ਦਾ ਨਾਂ ਲਏ ਤੋਂ ਸਾਰੇ ਹੀ ਜਾਣਦੇ ਨੇ।
ਹਾਂਜੀ, ਬਹੁਤ ਵੱਡਾ ਜੀ ਨਾਂ ਜੀ। ਹਾਂਜੀ ਹਾਂਜੀ, ਸਾਰੇ ਹੀ ਜਾਣਦੇ, ਹਾਂਜੀ।
ਬਾਈ ਬਿਊਟੀ ਤੋਂ ਲੈ ਕੇ ਆਪਾਂ ਜੇ ਗੱਲ ਕਰੀਏ, ਇਹਦੀ ਉਮਰ ਬਾਈ ਕਿੰਨੀ ਕੁ ਹੋ ਗਈ ਹੋਊ?
ਉਮਰ ਹੈਗੀ ਹੈ ਜੀ ਬਾਰਾਂ ਕੁ ਸਾਲ ਦੀ ਜੀ।
ਬਾਰਾਂ ਸਾਲ ਦੀ।
ਹਾਂਜੀ ਹਾਂਜੀ।
ਤੇ ਬੱਚੇ ਦੇ ਬਹੁਤ ਚੰਗੇ ਆਏ ਨੇ, ਉਹਦੇ 'ਚ ਕੋਈ ਸ਼ੱਕ ਨਹੀਂ, ਹਨਾ।
ਬੱਚੇ, ਹਾਂਜੀ ਹਾਂਜੀ
ਚੰਬੀਆਂ ਘੋੜੀਆਂ ਤੇ ਰਿਜ਼ਲਟ ਦਾ ਪਤਾ ਲੱਗਦਾ ਵਾ।
ਹਾਂਜੀ ਹਾਂਜੀ।
ਆਪਾਂ ਮੈਂ ਪਿੱਛੇ ਜੇ ਤੁਹਾਡੀ ਚਾਰ ਕੁ ਮਹੀਨੇ ਪਹਿਲਾਂ ਦੋਸਤੋ ਇੱਕ ਵੀਡੀਓ ਕੀਤੀ ਸੀ, ਉਹ ਵੀ ਚੈਨਲ ਤੇ ਪਾਈ ਹੋਈ ਆ, ਤੇ ਲੁਕਾਸ ਘੋੜੇ ਦੀ ਬੱਚੀ ਸੀ ਉਦੋਂ ਬਾਈ ਕੋਲੇ, ਬਹੁਤ ਚੰਗੀ ਬੱਚੀ ਸੀ ਤੇ ਬਹੁਤ ਚੰਗੇ ਮੁੱਲ ਤੇ ਮੇਰੇ ਸਾਹਮਣੇ ਵਿਕੀ ਉਹ ਵੀ। ਤੇ ਬਾਈ ਇਹਦਾ ਜੇ ਆਪਾਂ ਦੱਸ ਦਈਏ ਵੀ ਰਾਜੂ ਡੋਡ ਦਾ, ਦਰਸ਼ਕੋ ਤੁਹਾਨੂੰ ਦੱਸਦਾ ਵੀ ਇਹ ਪੰਜਾਬ 'ਚ ਮੇਰਾ ਖਿਆਲ ਆ ਬਾਈ ਵੀ ਹੋਰ ਸਟੇਟਾਂ 'ਚ ਤਾਂ ਭਲਾਂ ਦੀ ਹੋਊਗਾ, ਪੰਜਾਬ 'ਚ ਤਾਂ ਇਹ ਰਾਜੂ ਡੋਡ ਦਾ ਇਕੱਲਾ ਹੀ ਰਹਿ ਗਿਆ।
ਇਕੱਲਾ ਹੀ ਰਹਿ ਗਿਆ, ਹਾਂਜੀ, ਇਕੱਲਾ ਹੀ ਹੈ।
ਤੇ ਰਾਜੂ ਡੋਡ ਡੋਡਾਂ ਵਾਲਿਆਂ ਦਾ ਵੱਡਾ ਘੋੜਾ ਰਾਜੂ, ਉਹਨੂੰ ਵੀ ਘੋੜਿਆਂ ਵਾਲੇ ਸਾਰੇ ਹੀ ਜਾਣਦੇ ਨੇ। ਰਿਲਾਇੰਸ ਨੇ ਬਹੁਤ ਚੰਗੇ ਮੁੱਲ ਤੇ ਖਰੀਦਿਆ ਸੀ ਉਹ, ਪੰਜਾਬ ਦੇ ਪਹਿਲੇ ਘੋੜਿਆਂ ਚੋਂ ਉਹ ਰਿਲਾਇੰਸ ਲੈ ਕੇ ਗਈ ਸੀ ਬਹੁਤ ਚੰਗੇ ਮੁੱਲ ਤੇ। ਤੇ ਰਾਜੂ ਡੋਡ ਦਾ ਇਕੱਲਾ ਹੀ ਬੱਚਾ ਪੰਜਾਬ ਦੇ ਵਿੱਚ, ਜਿਹਨੂੰ ਵੀ ਸਟੱਡ ਸਰਵਿਸ ਚਾਹੀਦੀ ਆ ਉਹ ਬਾਈ ਨਾਲ ਸੰਪਰਕ ਕਰ ਸਕਦੇ ਆ, ਸਕਰੀਨ ਦੇ ਥੱਲੇ ਨੰਬਰ ਚਲਾ ਦਿਆਂਗੇ। ਬਾਈ ਜਿਹੜੀ ਇਹਦੀ ਸਟੱਡ ਸਰਵਿਸ ਦੀ ਫੀਸ ਆ ਉਹ ਕਿੰਨੀ ਲੈਂਦੇ ਹੋ?
ਇੱਕੀ ਹਜ਼ਾਰ ਹੈ ਜੀ ਫੀਸ ਜੀ।
ਇੱਕੀ ਹਜ਼ਾਰ ਰੁਪਈਆ ਫੀਸ ਆ ਜੀ।
ਹਾਂਜੀ ਹਾਂਜੀ।
ਜੇ ਕੋਈ ਮੰਨ ਲਓ ਜ਼ਿਮੀਂਦਾਰ ਬੰਦਾ ਆਉਂਦਾ ਜਾਂ ਕੋਈ ਉੱਦਾਂ ਦਾ ਆਉਂਦਾ, ਉਹਨੂੰ ਆਪਾਂ ਮਾਨ ਤਾਨ ਵੀ ਪੂਰਾ ਕਰ ਦਿਆਂਗੇ, ਹਨਾ।
ਮਾਣ ਤਾਣ ਵੀ ਕਰਦੇ, ਹਾਂਜੀ, ਮਾਣ ਤਾਣ ਹੋ ਜਾਂਦਾ ਹੈ ਲੋਕਾਂ ਜੀ।
ਹਾਂਜੀ। ਤੇ ਬਾਕੀ ਬਾਈ ਇਹਦੇ ਰਿਜ਼ਲਟ ਆਏ ਹੋਏ ਨੇ, ਦੇਖੇ ਵੀ ਹੋਏ ਨੇ, ਬਹੁਤ ਚੰਗੇ ਆਏ।
ਹਾਂਜੀ
ਇੱਕੀ ਹਜ਼ਾਰ ਰੁਪਈਆ ਫੀਸ ਆ ਜਿਹੜੀ ਨਾਰਮਲ ਫੀਸ ਆ, ਕਿਉਂਕਿ ਅੱਜ ਕੱਲ੍ਹ ਘੋੜਿਆਂ ਦੀਆਂ ਫੀਸਾਂ ਬਹੁਤ ਜ਼ਿਆਦਾ ਵੱਧ ਗਈਆਂ। ਤੇ ਚਲੋ ਫਾਰਮਾਂ ਤੇ ਜੋ ਵੀ ਆ ਕਿਸੇ ਦਾ ਸਿਸਟਮ ਹਨਾ ਚੱਲਦਾ, ਸਸਤਾ ਮਹਿੰਗਾ ਸਭ ਕੁਛ ਚੱਲਦਾ ਬਾਈ। ਤੇ ਇੱਕੀ ਹਜ਼ਾਰ ਰੁਪਈਆ ਜਿਹੜੀ ਜਾਇਜ਼ ਫੀਸ ਆ ਗਈ, ਉਹਦੇ ਚੋਂ ਤੁਹਾਨੂੰ ਮਾਨਤਾਨ ਵੀ ਪੂਰਾ ਮਿਲ ਜੂਗਾ, ਜੋ ਵੀ ਆ ਉਹਦੇ ਚੋਂ ਮਾਨਤਾਨ ਕਰ ਦੇਣਗੇ।
ਹਾਂਜੀ।
ਤੇ ਬਹੁਤ ਚੰਗਾ ਘੋੜਾ। ਆਪਾਂ ਤੁਹਾਡੀ ਮੋਬਾਈਲ ਦੀ ਸਕਰੀਨ ਤੇ ਘੋੜੇ ਦੇ ਸ਼ਾਟ ਚਲਾਏ ਆ, ਦੇਖ ਲਿਓ ਕੰਨਾਂ ਤੋਂ ਲੈ ਕੇ ਸੁੰਬ ਤੱਕ। ਬਾਈ ਹਾਈਟ ਕਿੰਨੀ ਹੋਊ ਇਹਦੀ?
ਛਿਆਹਠ ਪਲੱਸ ਹੈ ਜੀ ਹਾਈਟ।
ਛਿਆਹਠ ਪਲੱਸ ਹਾਈਟ ਆ।
ਹਾਂਜੀ ਹਾਂਜੀ।
ਤੇ ਬਈ ਬੱਚੇ ਬਿਲਕੁਲ ਸਾਫ਼ ਆਉਂਦੇ ਨੇ, ਫੁਲਕਾਰੀ ਫੁੱਲ ਫੁੱਲ
ਸਾਫ ਜੀ, ਸਾਫ ਜੀ, ਬਿਲਕੁਲ ਸਾਫ ਜੀ। ਇਹਦੇ ਨਾਲ ਜਾਣੀ ਤੇ ਬੱਚਿਆਂ ਦੀ ਹਾਈਟ ਇਹ ਤੋਂ ਜ਼ਿਆਦਾ ਜੀ ਇਹਨਾਂ ਦੀ ਘੋੜੇ ਨਾਲ।
ਜ਼ਿਆਦਾ।
ਹਾਂਜੀ,
ਹਾਂਜੀ, ਜਾਣੀ ਕਿ ਪੁੱਤ ਧੀਆਂ ਬਾਪ ਤੋਂ ਵੱਧ ਕੇ ਆ।
ਵੱਧ ਕੇ।
ਹਾਂਜੀ, ਤੇ ਬਾਕੀ ਮੈਂ ਦੇਖਿਆ ਬਾਈ ਚੰਬੀਆਂ ਘੋੜੀਆਂ ਤੇ ਬਹੁਤ ਸਾਫ਼ ਬੱਚੇ ਆਏ ਆ ਇਹਦੇ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਗੱਲ ਕਰੀਏ ਆਪਾਂ ਬਾਈ ਲੁਕਾਸ ਘੋੜੇ ਦੀ।
ਹਾਂਜੀ
ਲੁਕਾਸ ਘੋੜਾ ਦੋਸਤੋ ਆਲੀਸ਼ਾਨ ਦਾ ਡਾਇਰੈਕਟ ਆ, ਡੀਐਨਏ ਹੋਇਆ ਹੋਇਆ ਘੋੜੇ ਦਾ, ਡੀਐਨਏ ਪਾਸ ਆ। ਲੁਕਾਸ ਦੀਆਂ ਜੇ ਰਿਜ਼ਲਟ ਦੇਖਣੇ ਹੋਣ ਬਾਹਰੋਂ ਦੇਖਣ ਦੀ ਲੋੜ ਨਹੀਂ, ਵੀਰ ਦੇ ਫਾਰਮ ਤੇ ਤਿੰਨ ਬਸ਼ੇਰੀਆਂ ਖੜੀਆਂ ਬਹੁਤ ਚੰਗੀਆਂ, ਉਹ ਵੀ ਬਸ਼ੇਰੀਆਂ ਸਕਰੀਨ ਤੇ ਆਪਾਂ ਉਹਨਾਂ ਦੇ ਵੀ ਵੀਡੀਓ ਚਲਾ ਦਿਆਂਗੇ। ਬਹੁਤ ਚੰਗੀਆਂ ਬੱਚੀਆਂ, ਬਹੁਤ ਚੰਗੇ ਮੁੱਲ ਤੇ ਵਿਕਣ ਵਾਲੀਆਂ। ਜੇ ਕੋਈ ਸ਼ੋਆਂ ਸ਼ਾਂ ਦਾ ਯੁਰਕਾ ਦੇਖਣਾ ਚਾਹੁੰਦਾ ਤਾਂ ਉਹ ਵੀ ਲੁਕਾਸ ਤੋਂ ਘੋੜੀ ਕ੍ਰਾਸ ਕਰਾ ਕੇ ਸ਼ੋਆਂ ਵਾਲੀਆਂ ਬਹੁਤ ਚੰਗੇ ਬੱਚੇ ਬੱਚੀਆਂ ਪ੍ਰੋਡਿਊਸ ਕੀਤੀਆਂ ਇਹ ਘੋੜੇ ਨੇ। ਮੇਰਾ ਖਿਆਲ ਬਾਈ ਪਹਿਲਾਂ ਹੈਪੀ ਬਾਈ ਕੋਲੇ ਸੀ ਬਰਸਾਲਾ ਵਾਲੇ ਕੋਲੇ, ਹਨਾ?
ਹਾਂਜੀ ਹਾਂਜੀ ਪਹਿਲਾਂ ਹੈਪੀ ਕੋਲੇ ਸੀ ਆਪਾਂ ਤੋਂ।
ਹੈਪੀ ਕੋਲੇ ਵੀ ਬਾਈ ਕੋਲੇ ਬੱਚੇ ਇਹਦੇ ਦੇਖੇ ਨੇ ਪਹਿਲਾਂ, ਸ਼ੁਰੂ ਤੋਂ ਹੀ ਚੰਗੇ ਆਉਂਦੇ ਨੇ, ਕਿਉਂਕਿ ਜੇ ਆਪਾਂ ਦੇਖੀਏ ਕਾਲੇ ਕਾਂਟੇ ਨੇ ਪੰਜਾਬ 'ਚ ਬਹੁਤ ਵੱਡਾ ਨਾਂ ਕੀਤਾ ਗਾ, ਤੇ ਦਿਲਬਾਗ ਰਣੀਆਂ ਦਲਸ਼ਾਨ ਹੋਣੀ ਉਹ ਰਣੀਏ ਤੋਂ ਆ ਗਿਆ ਨਾ, ਤੇ ਇਹ ਆਪਣਾ ਲੁਕਾਸ ਘੋੜਾ ਕਾਲੇ ਕਾਂਟੇ ਦਾ ਭਾਈ ਆ ਗਿਆ।
ਹਾਂਜੀ ਹਾਂਜੀ। ਬਹੁਤ ਵੱਡਾ ਨਾਂ ਕੀਤਾ। ਹਾਂਜੀ ਹਾਂਜੀ। ਭਾਈ। ਹਾਂਜੀ ਹਾਂਜੀ
ਹਾਂਜੀ, ਤੇ ਇਹਨੇ ਵੀ ਬਹੁਤ ਚੰਗੇ ਰਿਜ਼ਲਟ ਪੈਦਾ ਕੀਤੇ ਨੇ। ਘੋੜਾ ਆਪ ਵੀ ਚੰਗਾ, ਸ਼ੌਕੀਨੀ ਬਹੁਤ ਆ ਘੋੜੇ ਦੀ, ਖੜਨੀ ਬਹੁਤ ਚੰਗੀ ਆ। ਜਿਹੜੀ ਬਾਈ ਆਪਾਂ ਲੁਕਾਸ ਨੂੰ ਵੈਸੇ ਤਾਂ ਘੋੜਿਆਂ ਵਾਲੇ ਸਾਰੇ ਹੀ ਜਾਣਦੇ ਨੇ ਹਨਾ, ਨਵੇਂ ਬੰਦਿਆਂ ਲਈ ਦੱਸ ਦਈਏ ਲੁਕਾਸ ਦੀ ਹਾਈਟ ਕਿੰਨੀ ਆ?
ਹਾਂਜੀ। ਹਾਈਟ ਹੈਗੀ ਜੀ ਪੈਂਹਠ ਜੀ।
ਪੈਂਹਠ ਆ, ਪੈਂਹਠ ਤੋਂ ਜਾਣੀ ਟੱਪਦੀ ਆ, ਘਟੂਗੀ ਨਹੀਂ ਹਨਾ।
ਹਾਂਜੀ, ਟੱਪਦੀ ਹੈ ਜੀ। ਹਾਂਜੀ।
ਤੇ ਬਾਕੀ ਦੋਸਤੋ ਪਤਾ ਵੀ ਲੱਗਦਾ ਦੇਖ ਕੇ, ਜਿਹੜੇ ਵੀਰ ਕੋਲੇ ਘੋੜਾ ਫੜਿਆ ਹੋਇਆ ਤਕਰੀਬਨ ਤਕਰੀਬਨ ਇਹਦੀ ਵੀ ਪੰਜ ਫੁੱਟ ਗਿਆਰਾਂ ਇੰਚ ਛੇ ਫੁੱਟ ਦੇ ਤਕਰੀਬਨ ਆਸ-ਪਾਸ ਹਾਈਟ ਹੋਊਗੀ। ਜਿਹੜੀ ਬੰਦੇ ਦੀ ਹਾਈਟ ਨਾਲ ਵੀ ਘੋੜਾ ਕਈ ਵਾਰੀ ਛੋਟਾ ਲੱਗਦਾ। ਬਾਕੀ ਤੁਸੀਂ ਫਾਰਮ ਤੇ ਆ ਕੇ ਦੇਖ ਸਕਦੇ ਹੋ। ਪਹਿਲਾਂ ਮੈਂ ਤੁਹਾਨੂੰ ਇਹ ਸਲਾਹ ਦਊਂ ਫਾਰਮ ਤੇ ਆ ਕੇ ਘੋੜੇ ਦੇਖੋ, ਜਿਹੜਾ ਚੰਗਾ ਲੱਗਦਾ। ਬਾਈ ਕੋਲੇ ਚਾਰ ਸਟਾਲੀਅਨ ਨੇ, ਨੀਲਾ ਵੀ ਹੈਗਾ ਤੁਹਾਨੂੰ ਦੱਸਿਆ ਜਿਵੇਂ, ਦੋ ਮਾਰਵਾੜੀ ਵੀ ਆ ਤੇ ਨੁਕਰਾ ਵੀ ਆ। ਤੁਸੀਂ ਫਾਰਮ ਤੇ ਆਓਗੇ, ਘੋੜੇ ਦੇਖੋਗੇ, ਤੁਸੀਂ ਆਪਦੇ ਆਪ ਹੀ ਤੁਹਾਨੂੰ ਪਤਾ ਲੱਗ ਜੂਗਾ ਵੀ ਬਾਈ ਨੇ ਕੀ ਸਾਂਭਿਆ ਹੋਇਆ। ਬਾਕੀ ਸਾਂਭੇ ਬਹੁਤ ਹੋਏ ਨੇ, ਸੰਭਾਈ ਬਹੁਤ ਜ਼ਿਆਦੇ ਆ। ਜਿਹੜਾ ਤੁਹਾਨੂੰ ਪਤਾ ਹੁਣ ਗਰਮੀ ਦਾ ਸੀਜ਼ਨ ਲੰਘ ਕੇ ਗਿਆ, ਸਿਆਲਾਂ ਦਾ ਸਟਾਰਟ ਹੋਇਆਗਾ, ਗਰਮੀ 'ਚ ਥੋੜ੍ਹਾ ਦਾਣਾ ਫੱਕਾ ਘਟਾਉਣਾ ਪੈਂਦਾ ਘੋੜਿਆਂ ਨੂੰ ਹਨਾ, ਉਹਦਾ ਕਰਕੇ ਤੁਹਾਡੇ ਥੋੜ੍ਹੇ ਥੋੜ੍ਹੇ ਟੁੱਟੇ ਜ਼ਰੂਰ ਹੋਏ ਆ ਘੋੜੇ, ਲਿੱਸੇ ਹੋਏ ਹੋਏ ਆ, ਪਰ ਉਹ ਕੋਈ ਚੱਕਰ ਨਹੀਂ, ਆਪਦੇ ਆਪ ਨੂੰ ਸ਼ੋਅ ਕਰਦੇ ਆ। ਬਹੁਤ ਚੰਗੇ ਘੋੜੇ ਆ। ਬਾਈ ਜਿਹੜੀ ਲੁਕਾਸ ਦੀ ਫੀਸ ਆ ਉਹ ਕਿੰਨੀ ਚਾਰਜ ਕਰਦੇ ਹੋ?
ਇਕਤਾਲੀ ਹਜ਼ਾਰ ਰੁਪਏ ਜੀ, ਬਾਕੀ ਮਾਨਤਾ ਨਾਲ। ਹਾਂਜੀ।
ਮਾਨਤਾਨ ਇਕਤਾਲੀ ਹਜ਼ਾਰ ਰੁਪਈਆ ਫੀਸ ਆ। ਬਾਕੀ ਦੋਸਤੋ ਮਾਨਤਾਨ ਮੌਕੇ ਤੇ ਪੂਰਾ ਹੋ ਜਾਊਗਾ। ਤੇ ਬਾਈ ਜਿਹੜਾ ਹੰਟਰ ਘੋੜੇ ਦਾ ਬੱਚਾ, ਕੀ ਨਾਂ ਰੱਖਿਆ ਬਾਈ ਉਹਦਾ?
ਉਹਦਾ ਹੈਗਾ ਰੈੱਡ ਕਿੰਗ।
ਰੈੱਡ ਕਿੰਗ ਬੱਚਾ ਬਾਈ ਉਹ ਵੀ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜਗਰਾਜ ਨਾਲ ਗੱਲ ਹੋਈ ਸੀ, ਉਹ ਵੀ ਕਹਿੰਦੇ ਆਪਾਂ ਵੀਡੀਓ 'ਚ ਉਹਦੀ ਸਟੱਡ ਸਰਵਿਸ ਓਪਨ ਕਰ ਦੇਣੀ ਆ।
ਓਪਨ। ਹਾਂਜੀ ਹਾਂਜੀ।
ਹਾਂਜੀ, ਤੇ ਬਾਈ ਉਹ ਹੰਟਰ ਘੋੜੇ ਦਾ ਆ ਗਿਆ ਜਿਹੜਾ ਤਲਵੰਡੀ ਘੋੜਾ ਹੰਟਰ ਆ।
ਤਲਵੰਡੀ। ਹਾਂਜੀ, ਹੈਪੀ ਕੋਲੇ ਜੀ। ਹੈਪੀ।
ਹਾਂਜੀ, ਬਾਈ ਪ੍ਰਦੀਪ, ਹਾਂਜੀ, ਪ੍ਰਦੀਪ ਕੋਲੇ ਆ।
ਉਹਦਾ ਨਾਂ ਪ੍ਰਦੀਪ ਜੀ, ਪ੍ਰਦੀਪ, ਹਾਂਜੀ ਹਾਂਜੀ। ਹਾਂਜੀ
ਤੇ ਉਹ ਮੇਰਾ ਖਿਆਲ ਸ਼ਾਇਦ ਪ੍ਰਭਾਤ ਦਾ ਜੀ ਹੰਟਰ ਹਨਾ?
ਹਾਂਜੀ, ਭਾਅ ਦਾ ਜੀ।
ਹਾਂ, ਪ੍ਰਭਾਤ ਦਾ ਜੀ। ਬਲੱਡ ਲਾਈਨ ਦੋਸਤੋ ਉਹ ਵੀ ਬਹੁਤ ਚੰਗੀ ਆ। ਬਾਕੀ ਬਾਈ ਨੇ ਬਲੱਡ ਲਾਈਨ ਤੇ ਕੰਮ ਕੀਤਾ। ਦੇਖੋ ਤੁਸੀਂ, ਰਾਜੂ ਡੋਡ ਨੇ ਬਹੁਤ ਵੱਡਾ ਨਾਂ ਕੀਤਾ ਹਨਾ, ਉਹਦਾ ਘੋੜਾ ਆ ਗਿਆ ਖੱਲੀ, ਡਾਕਟਰ ਸਾਹਿਬ ਕੋਲੇ ਰਿਹਾ, ਬਹੁਤ ਚੰਗੇ ਬੱਚੇ ਦਿੱਤੇ ਆ, ਦੁਨੀਆ ਜਹਾਨ ਜਾਣਦੇ ਆ, ਘੋੜਿਆਂ ਵਾਲੇ ਸਾਰੇ ਜਾਣਦੇ ਆ। ਨੰਬਰ ਦੋ ਤੇ ਆ ਗਿਆ ਅਲੀਸ਼ਾਨ ਦਾ ਲੁਕਾਸ। ਇਹਨੇ ਵੀ ਜਿੰਨੇ ਵੀ ਬੱਚੇ ਦਿੱਤੇ ਆ ਬਹੁਤ ਚੰਗੇ ਦਿੱਤੇ ਆ। ਜਿਹੜਾ ਇਹ ਬਲੱਡ ਲਾਈਨ ਆ ਇਹ ਵੀ ਬਹੁਤ ਚੰਗੀ ਆ, ਡਿਫਰੈਂਟ ਬਲੱਡ ਲਾਈਨ ਆ, ਕਿਉਂਕਿ ਬਾਈ ਜੇ ਆਪਾਂ ਦੇਖਿਆ ਜਾਵੇ ਤਕਰੀਬਨ ਤਕਰੀਬਨ ਆਲੀਸ਼ਾਨ ਦੀਆਂ ਘੋੜੀਆਂ ਵੱਧ ਆ ਹਨਾ, ਉਹ ਫਿਰ ਇਨ ਬਰੀਡਿੰਗ ਹੋ ਜਾਂਦੀ ਆ।
ਹਾਂਜੀ ਹਾਂਜੀ
ਤੇ ਆਊਟ ਬਰੀਡਿੰਗ ਦੇ ਤੌਰ ਤੇ ਵਛੇਰਾ ਬਹੁਤ ਚੰਗਾ ਤੇ ਵਧੀਆ ਕਰੂਗਾ ਨਾ। ਉਹਦੀ ਬਾਈ ਹਾਈਟ ਕਿੰਨੀ ਹੋਗੀ ਹੰਟਰ ਦੇ ਬੱਚੇ ਰੈੱਡ ਕਿੰਗ ਦੀ ਜੀ?
ਹਾਂਜੀ ਹਾਂਜੀ। ਕਿਹੜੇ ਆਪਣੇ ਰੈੱਡ ਕਿੰਗ ਦੀ ਆਪਣੀ ਤਰੇਹਠ ਪਲੱਸ।
ਠੀਕ ਹੈ ਜੀ, ਤਰੇਹਠ ਪਲੱਸ ਹਾਈਟ ਹੋ ਗਈ, ਦੋ ਦੰਦ ਹੀ ਹੋਇਆ ਹਲੇ, ਬੱਚਿਆਂ 'ਚ ਹੀ ਆ ਬਾਈ ਹਲੇ।
ਹਾਂਜੀ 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 ਅਜੇ ਦੋ ਦੰਦ ਹੀ ਹੋਇਆ ਉਹ ਵੀ। ਹਾਂਜੀ, ਬੱਚਿਆਂ 'ਚ ਆ ਆਪਾਂ ਵੀ
ਤੇ ਮਹਾਰਾਜ ਸੁੱਖ ਰੱਖੇ ਵੀ ਪੈਂਹਠ ਪਲੱਸ ਤਾਂ ਤਕਰੀਬਨ ਤਕਰੀਬਨ ਉਹ ਵੀ ਕਰ ਜੂਗਾ ਹਨਾ, ਦੋ ਤਿੰਨ ਇੰਚ ਹਾਈਟ ਚਾਰ ਦੰਦ ਹੁੰਦੇ ਉਦੋਂ ਬਾਅਦ ਘੋੜਾ ਕਰਦਾ ਰਹਿੰਦਾ ਹੈਗਾ।
ਕਰ ਜੂਗਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਬਈ ਉਹਦੀ ਫੀਸ ਜੇ ਆਪਾਂ ਗੱਲ ਕਰੀਏ ਵੀ ਉਹਦੀ ਫੀਸ
ਉਹਦੀ ਫੀਸ ਇੱਕੀ ਹਜ਼ਾਰ ਹੈ ਜੀ।
ਇੱਕੀ ਹਜ਼ਾਰ ਰੁਪਏ, ਤੇ ਉਹਦੇ ਚੋਂ ਵੀ ਮਾਣ ਤਾਣ ਹੋ ਜਾਊਗਾ, ਮਾਣ ਤਾਨ ਸਾਰਿਆਂ ਚੋਂ ਹੀ ਹੋ ਜਾਊਗਾ ਜੋ ਵੀ ਆਊਗਾ ਹਨਾ।
ਹਾਂਜੀ, ਬਾਕੀ ਮਾਨ ਤਾਨ। ਹਾਂਜੀ ਹਾਂਜੀ ਹਾਂਜੀ, ਸਾਰੇ ਜੀ, ਸਾਰੇ ਹਾਂਜੀ
ਬਾਕੀ ਚਲੋ ਕੋਈ ਕੋਈ ਬੰਦਾ ਉਹੋ ਜਿਹਾ ਹੁੰਦਾ, ਉਹਨੂੰ ਕੋਈ ਵਾਧਾ ਘਾਟਾ ਕਰਕੇ ਆਪਾਂ ਐਡਜਸਟਮੈਂਟ ਹੋ ਜਾਊਗੀ, ਖਾਲੀ ਨਹੀਂ ਮੁੜੂਗਾ ਫਾਰਮ ਤੋਂ।
ਹੋ ਜੂ ਜੀ। ਹਾਂਜੀ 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 ਹਾਂਜੀ
ਤੇ ਇੱਕੀ ਹਜ਼ਾਰ ਰੁਪਈਆ ਦੋਸਤੋ ਉਹਦੀ ਫੀਸ ਆ। ਤਰੇਹਠ ਪਲੱਸ ਹਾਈਟ ਕਰ ਗਿਆ, ਹੰਟਰ ਘੋੜੇ ਦਾ ਬੱਚਾ ਬਾਈ ਪ੍ਰਦੀਪ ਵਾਲੇ ਦਾ। ਜਿਹੜੀ ਉਹਦੇ 'ਚ ਤੁਹਾਨੂੰ ਕੁਆਲਿਟੀਆਂ ਦੱਸਾਂ, ਪਹਿਲਾਂ ਤਾਂ ਰੰਗ ਬਹੁਤ ਸੋਹਣਾ, ਕੰਨ ਕਨੌਤੀ ਦਾ ਬਸ਼ੇਰਾ ਚੰਗਾ, ਸੁੰਬ ਸੁੰਬ ਬਹੁਤ ਚੰਗਾ ਲੱਗਿਆ ਹੋਇਆ ਬਸ਼ੇਰੇ ਦੇ, ਤੇ ਬੱਚੇ ਬਹੁਤ ਚੰਗੇ ਉਹ ਵੀ ਦਊਗਾ ਜੋ ਵੀ। ਬਾਕੀ ਬਾਈ ਜਿਹੜਾ ਆਪਣਾ ਇੱਕੀ ਹਜ਼ਾਰ ਰੁਪਈਏ ਦੀ ਫੀਸ ਰੱਖੀ ਆ ਹਨਾ, ਤੇ ਮਾਨਤਾਨ ਉਹਦੇ ਚੋਂ ਵੀ ਕਰ ਦਿਓਗੇ ਤੁਸੀਂ।
ਹਾਂਜੀ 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 ਹਾਂਜੀ।
ਤੇ ਬਾਈ ਚੌਥੇ ਨੰਬਰ ਤੇ ਆ ਗਿਆ ਆਪਣਾ ਜਿਹੜਾ ਉਹ ਹੀਰੇ ਘੋੜੇ ਦਾ ਬੱਚਾ ਨੀਲਾ।
ਹੀਰੇ ਘੋੜੇ ਦਾ ਬੱਚਾ, ਹਾਂ, ਨੀਲਾ ਜੀ।
ਹਾਂਜੀ, ਹੀਰਾ ਘੋੜਾ ਬਾਈ ਰਾਜਸਥਾਨ ਚ ਮੇਰਾ ਖਿਆਲ ਸੀ ਹਨਾ, ਮੱਝੂ ਕੇ ਲੈਣ ਦਾ।
ਰਾਜ, ਹਾਂਜੀ, ਰਾਜ ਮੱਝੂ ਕੇ ਲੈਣ ਦਾ ਜੀ।
ਹਾਂਜੀ ਬਾਈ। ਤੇ ਬਾਈ ਉਹਦੀ ਜਿਹੜੀ ਆਪਾਂ ਸਟੱਡ ਸਰਵਿਸ ਉਹਦੀ ਵੀ ਓਪਨ ਕਰਤੀ ਹੈ, ਉਹਦੀ ਹਾਈਟ ਬਾਈ ਕਿੰਨੀ ਹੋ ਗਈ ਆ?
ਹਾਂਜੀ ਹਾਂਜੀ, ਉਹਦੀ ਵੀ ਆਪਣਾ ਹੀ ਹੈ। ਉਹਦੀ ਵੀ ਤਰੇਹਠ ਪਲੱਸ ਹੀ ਹੈ ਜੀ।
ਤਰੇਹਠ ਪਲੱਸ ਹੀ ਹੋ ਗਈ ਆ,
ਹਾਂਜੀ, ਇਹਦੇ ਬਾਪ ਦੀ ਹਾਈਟ ਹੈਗੀ ਹੈ ਜੀ ਛਿਆਹਠ ਤੋਂ ਛਿਆਹਠ ਪਲੱਸ ਹੈ ਜੀ।
ਛਿਆਹਠ ਪਲੱਸ ਆ।
ਹਾਂਜੀ
ਇਹ ਬਾਈ ਦੋਨੇ ਬੱਚੇ, ਇਹ ਹੰਟਰ ਵਾਲਾ ਬੱਚਾ ਤੇ ਹੀਰੇ ਵਾਲਾ ਬੱਚਾ, ਇਹ ਦੋਨੇ ਆਪਣੇ ਘਰੇ ਬਰੀਡ ਹੋਏ ਹੋਏ ਆ।
ਹਾਂਜੀ, ਘਰੇ ਹੀ ਹੈ ਜੀ। ਹਾਂਜੀ ਹਾਂਜੀ।
ਠੀਕ ਆ। ਤੇ ਜੇ ਆਪਾਂ ਬਾਈ ਇਹਨਾਂ ਦੀਆਂ ਮਾਵਾਂ ਦੀਆਂ ਗੱਲਾਂ ਗੱਲ ਕਰੀਏ ਤਾਂ ਕਿੰਨੀ ਕੁ ਜਾਣੀ ਹਾਈਟ ਦੀਆਂ ਤੇ ਕਿਹੋ ਜਿਹੀਆਂ ਘੋੜੀਆਂ ਸੀ?
ਜਿਹੜੀ ਆਪਣੀ ਹੈਗੀ ਜੀ ਉਹ ਰੈੱਡ ਕਿੰਗ ਦੀ ਹੈਗੀ ਤਰੇਹਠ ਪਲੱਸ ਸੀਗੀ ਜੀ।
ਰੈੱਡ ਕਿੰਗ ਦੀ ਮਾਂ ਤਰੇਹਠ ਪਲੱਸ ਹਾਈਟ ਸੀ।
ਹਾਂਜੀ, ਤੇ ਜਿਹੜੀ ਸੀਗੀ ਆਪਣਾ ਹੀਰਾ ਉਹ ਹੈਗਾ ਆਪਣਾ ਦੂਜਾ ਖਲੀ ਅਲਤਾਨੀ ਆ, ਉਹਦੀ ਸੀਗੀ ਘੱਟੋ ਘੱਟ ਚੌਂਹਠ ਪਲੱਸ ਜੀ ਉਹਦੀ ਮਾਂ ਦੀ, ਜਮਾ ਰੈੱਡ ਬਲੈਕ ਸੀ ਉਹ।
ਹਾਂਜੀ ਬਾਈ, ਚੌਂਹਠ ਪਲੱਸ ਹਾਈਟ ਸੀ। ਠੀਕ ਹੈ ਜੀ ਬਾਈ।
ਇਹ ਮਾਂ।
ਤੇ ਦੋਸਤੋ ਮਾਵਾਂ ਵੀ ਚੰਗੀ ਹਾਈਟ ਦੀਆਂ ਸੀਗੀਆਂ ਤੇ ਗਾਹਾਂ ਬੱਚੇ ਅੱਗੇ ਚੰਗੇ ਹੀ ਪ੍ਰੋਡਿਊਸ ਕਰਨਗੇ।
ਹਾਂਜੀ
ਬਾਕੀ ਬਾਈ ਦੇ ਫਾਰਮ ਤੇ ਦੋ ਘੋੜੀਆਂ ਦੋਨੇ ਵਛੇਰਿਆਂ ਤੋਂ ਕ੍ਰਾਸ ਹੋਈਆਂ ਹੋਈਆਂ, ਮਹਾਰਾਜ ਸੁੱਖ ਰੱਖੇ, ਰਿਜ਼ਲਟ ਤੁਹਾਨੂੰ ਛੇਤੀ ਪੇਸ਼ ਕਰਾਂਗੇ।
ਤੇ ਮੁਕਤਸਰ ਮੰਡੀ ਤੇ ਵੀ ਐਤਕੀ ਮਹਾਰਾਜ ਸੁੱਖ ਰੱਖੇ ਡਿਸਪਲੇ ਕਰਾਂਗੇ। ਬਾਕੀ ਤੁਸੀਂ ਫਾਰਮ ਤੇ ਇੱਕ ਵਾਰੀ ਵਿਜ਼ਿਟ ਕਰਿਓ, ਤੁਹਾਨੂੰ ਵੇਚਣ ਖਰੀਦਣ ਵਾਲੇ ਜਾਨਵਰ ਵੀ ਮਿਲ ਜਾਣਗੇ। ਕੋਈ ਬਾਈ ਵਪਾਰ ਦਾ ਕੰਮ ਨਹੀਂ ਕਰਦੇ, ਘਰੇ ਘੋੜੀਆਂ ਲਿਆਉਂਦੇ ਨੇ, ਬੱਚੇ ਲੈਂਦੇ ਨੇ। ਚਲੋ ਬੱਚਿਆਂ ਤੇ ਬਾਈ ਹੁਣੀ ਜ਼ਿਆਦਾ ਕੰਮ ਕਰਦੇ ਨੇ, ਜਿਹੜਾ ਜ਼ਿਆਦਾ ਫੋਕਸ ਆ ਉਹ ਘਰੇ ਬੱਚਿਆਂ ਤੇ। ਜਿਹੜੀ ਵੀ ਤੁਹਾਨੂੰ ਬੱਚਾ ਮਿਲੂਗਾ ਜਾਂ ਤੁਸੀਂ ਸਟੱਡ ਸਰਵਿਸ ਲੈਣੀ ਆ ਜਾਂ ਬਾਈ ਹੁਣਾਂ ਦੀਆਂ ਘੋੜੀਆਂ ਖਰੀਦੀਆਂ ਹੋਈਆਂ, ਜਿਹੜੇ ਜਿਹੜਿਆਂ ਵੀ ਜਿਹੜੀਆਂ ਘੋੜੀਆਂ ਘਰੇ ਕ੍ਰਾਸ ਕਰਾਉਂਦੇ ਆ, ਹੋਮ ਬਰੀਡਿੰਗ ਦੇ ਕੰਮ ਕਰਦੇ ਨੇ, ਕੋਈ ਬਾਹਰੋਂ ਲਿਆ ਕੇ ਬੱਚਾ ਨਹੀਂ ਵੇਚਦੇ। ਜੋ ਤੁਹਾਨੂੰ ਕਿਹਾ ਜਾਊਗਾ ਗਾਰੰਟੀ ਨਾਲ ਉਹੀ ਹੋਊਗਾ ਦੋਸਤੋ, ਕੋਈ ਇਹਦੇ 'ਚ ਹੇਰਾਫੇਰੀ ਵਾਲਾ ਕੰਮ ਨਹੀਂ ਹੋਊਗਾ, ਕਿਉਂਕਿ ਬਾਈ ਕੁਲਵੰਤ ਅੱਜ ਕੱਲ੍ਹ ਹੇਰਾਫੇਰੀ ਬਹੁਤ ਜ਼ਿਆਦਾ ਹੈ ਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿਉਂ? ਹਾਂਜੀ ਬਾਈ,
ਹਾਂਜੀ, ਤੇ ਆਪਾਂ ਜੋ ਵੀ ਕੰਮ ਕੀਤਾ ਸਾਫ ਸੁਥਰਾ ਕਰਿਆ ਜੀ, ਜਮਾਂ ਬਿਲਕੁਲ ਸਾਫ ਸੁਥਰਾ ਹੋਊਗਾ ਜੀ।
ਸਾਫ ਸੁਥਰਾ ਕੀਤਾ ਕਿਉਂਕਿ ਬਾਈ। ਹਾਂਜੀ ਬਾਈ, ਬਾਕੀ ਬਾਈ ਜਗਰਾਜ ਨੂੰ ਕਤਰ ਵਾਲੇ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਬਾਈ ਨੇ ਸ਼ੌਂਕ ਤੌਰ ਤੇ ਘੋੜੇ ਰੱਖੇ ਹੋਏ ਆ, ਕੋਈ ਬਾਈ ਨੂੰ ਪੈਸੇ ਦੀ ਭੁੱਖ ਨਹੀਂ ਜਾਂ ਇਹਨਾਂ ਤੋਂ ਕੋਈ ਬਾਈ ਕਮਾਈ ਦਾ ਤੁਸੀਂ ਸਾਧਨ ਨਹੀਂ ਰੱਖਿਆ ਹਨਾ, ਕਿਉਂਕਿ ਚਲੋ ਦਾਣਾ ਫੱਕਾ ਜੋ ਵੀ ਉਹ ਮਹਾਰਾਜ ਨੇ ਦੇਣਾ, ਜੋ ਆਪਣੇ ਕਰਮਾਂ 'ਚ ਪਾਉਣਾ ਹਨਾ,
ਨਹੀਂ, ਹਾਂਜੀ ਹਾਂਜੀ। ਬਾਕੀ ਰੌਲਾ ਆਉਣਾ ਜੀ ਹੁਣ ਜਿਵੇਂ ਗਰਮੀ ਦੇ ਵਿੱਚ ਇਹਦਾ ਦਾਣਾ ਆਟੋਮੈਟਿਕ ਘਟਾਉਣਾ ਜੀ।
ਘਟਾਉਣਾ
ਜੇ ਦਾਣਾ ਘਟਿਆ ਹੋਊ ਜੀ ਤੇ ਘੋੜੀ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਜਮੀ ਨਹੀਂ ਗਰਮੀ ਦੇ ਵਿੱਚ, ਨਾ ਲੈਦ ਦੀ ਨਾ ਕਿਸੇ ਚੀਜ਼ ਦੀ ਨਹੀਂ ਪ੍ਰੋਬਲਮ, ਲਿੱਸਾ ਹੋ ਜਾਊ, ਕੋਈ ਮੁਸ਼ਕਲ ਨਹੀਂ ਜੀ।
ਪ੍ਰੋਬਲਮ ਨਹੀਂ ਆਊਗੀ। ਹਾਂਜੀ ਹਾਂਜੀ, ਕੋਈ ਮੁਸ਼ਕਲ ਨਹੀਂ।
ਕਿਉਂ ਹੁਣ ਮੂਹਰੇ ਸਰਦੀ ਆ, ਸਰਦੀ 'ਚ ਖੁਰਾਕ ਦੇਵਾਂਗੇ ਉਹਦੇ ਨਾਲ ਭਰ ਜਾਣਾ ਆਪਦੇ ਆਟੋਮੈਟਿਕ।
ਹਾਂਜੀ, ਉਹ ਜਣੀ ਬਾਕੀ ਮੋਹ ਪ੍ਰੇਮ ਦਾ ਜਾਨਵਰ ਆ, ਆਪਣੇ ਜਾਨ ਭਾਈ ਆ ਹਨਾ, ਤੇ ਉਹ ਸਾਰਿਆਂ ਦੇ ਬਾਈ ਲਿੱਸੇ ਹੋ ਜਾਂਦੇ ਨੇ, ਕਿਉਂਕਿ ਗਰਮੀਆਂ 'ਚ ਦਾਣਾ ਨਾ ਮਾਤਰ ਹੀ ਪਾਇਆ ਜਾਂਦਾ ਇੱਕ ਹਨਾ।
ਹਾਂਜੀ ਹਾਂ, ਹਾਂਜੀ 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 ਹਾਂਜੀ। ਨਾ ਬਾਤ ਸਹੀ ਗੱਲ ਹੈ ਜੀ।
ਹੁਣ ਚਲੋ ਨੀਰਾ ਚੱਲ ਪਿਆ, ਅੱਗੇ ਦਾਣਾ ਫੱਕਾ ਚੰਗਾ ਪਾ ਕੇ ਉਹ ਸਾਰੇ ਜਾਨਵਰ ਬਾਈ ਮੇਰਾ ਖਿਆਲ ਤਾਂ ਰਾਜੀ ਲਿੱਸੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਗੀ।
ਹਾਂਜੀ, ਨਹੀਂ ਕੋਈ ਪ੍ਰੋਬਲਮ ਨਹੀਂ।
ਤੇ ਜਿਹੜੇ ਬੰਦੇ ਨੇ ਦੇਖਣਾ ਉਹਨੇ ਕੁਆਲਟੀਆਂ ਦੇਖਣੀਆਂ, ਤੇ ਕੁਆਲਟੀਆਂ ਆਪਣੇ ਸਾਰੇ ਘੋੜਿਆਂ 'ਚ ਹੀ ਬਹੁਤ ਨੇ ਬਾਈ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਇਹਦੀ ਫੀਸ ਇਹਦੀ ਹੀਰੇ ਵਾਲੇ ਬੱਚੇ ਦੀ ਇੱਕੀ ਹਜ਼ਾਰ ਇਹਦੀ ਮਾਨਤਾਨ ਕਰ ਦਿਓਗੇ ਹਨਾ।
ਇਹ ਇਹਦੀ ਵੀ ਇੱਕੀ ਹੋਈ ਜੀ। ਹਾਂਜੀ ਹਾਂਜੀ। ਬਾਕੀ ਮਾਨ ਤਾਨ ਤਾਂ ਚਲੋ ਹੋ ਹੀ ਜਾਂਦਾ ਹੈ।
ਤੇ ਬਾਕੀ ਦੋਸਤੋ ਤੁਸੀਂ ਫਾਰਮ ਤੇ ਵਿਜ਼ਿਟ ਕਰਿਓ, ਘੋੜੇ ਦੇਖਿਓ ਚਾਰੇ, ਜਿਹੜਾ ਵੀ ਤੁਹਾਨੂੰ ਘੋੜਾ ਪਸੰਦ ਆਉਂਦਾ ਉਹਦੇ ਜੋ ਤੁਸੀਂ ਬੇਫਿਕਰ ਹੋ ਕੇ ਬਾਈ ਕੁਲਵੰਤ ਨਾਲ, ਬਾਈ ਜਗਰਾਜ ਨਾਲ ਤੁਸੀਂ ਬੇਫਿਕਰ ਹੋ ਕੇ ਗੱਲ ਕਰ ਸਕਦੇ ਹੋ। ਬਹੁਤ ਵੱਡੇ ਦਿਲ ਦੇ ਮਾਲਕ ਆ ਇਹ, ਨਿਹਾਲ ਸਿੰਘ ਵਾਲੇ ਦੇ ਏਰੀਏ 'ਚ ਆਸ-ਪਾਸ ਜਾਂ ਮੋਗੇ ਜ਼ਿਲ੍ਹੇ 'ਚ ਹੀ ਕਹਿ ਦਈਏ, ਤਕਰੀਬਨ ਤਕਰੀਬਨ ਜਿੰਨੇ ਵੀ ਘੋੜੀਆਂ ਰੱਖਦੇ ਨੇ ਸਾਰੇ ਜਾਣਦੇ ਨੇ। ਤੇ ਮੋਗੇ ਜ਼ਿਲ੍ਹੇ 'ਚ ਜੇ ਆਪਾਂ ਗੱਲ ਕਰੀਏ ਨਿਹਾਲ ਸਿੰਘ ਵਾਲੇ ਬਾਈ ਜਗਰਾਜ ਨੇ ਘੋੜਿਆਂ ਦੀ ਦੁਨੀਆ 'ਚ ਕਹਿ ਲਈਏ, ਇੰਡਸਟਰੀ ਕਹਿ ਲਈਏ, ਬਹੁਤ ਵੱਡਾ ਥੋੜ੍ਹੇ ਟਾਈਮ 'ਚ ਬਹੁਤ ਵੱਡਾ ਨਾਂ ਕੀਤਾ ਹਨਾ। ਬਾਈ ਜਿਹੜੀਆਂ ਆਪਣੀਆਂ ਘੋੜੀਆਂ ਵੇਚਣ ਵਾਲੀਆਂ ਆਈਆਂ, ਮਾਰਵਾੜੀ ਘੋੜੀ ਸੀ ਬਾਈ, ਉਹਦਾ ਬਾਈ ਕੀ ਡਿਟੇਲ ਆ?
ਹਾਂਜੀ,
ਖਰੀਦੀ ਹੋਈ ਹੋਈ ਆ ਉਹ ਵੀ?
ਉਹ ਖਰੀਦੀ ਹੋਈ ਹੈ ਜੀ ਆਪਣੀ।
ਖਰੀਦੀ ਹੋਈ ਆ, ਉਹ ਤੋਂ ਤੁਹਾਡੇ ਰਿਜ਼ਲਟ ਲਏ ਹੋਏ ਆ ਹਨਾ।
ਹਾਂਜੀ ਹਾਂਜੀ। ਹਾਂ, ਰਿਜ਼ਲਟ ਲਿਆ।
ਲਕਾਸ ਘੋੜੇ ਤੋਂ ਸੂਈ ਹੋਈ ਆ ਬਾਈ ਉਹ।
ਹਾਂਜੀ, ਲਕਾਸ ਤੋਂ ਜੀ। ਹੁਣ ਵੀ ਲਕਾਸ ਤੋਂ ਗੱਭਣ ਜੀ।
ਹੁਣ ਬਾਈ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਜਿਹੜੀ ਆਪਣੀ ਇੱਕ ਤਾਂ ਹੋ ਗਈ ਤਿੰਨ ਮਹੀਨਿਆਂ ਦੀ, ਇੱਕ ਪੰਜ ਮਹੀਨਿਆਂ ਦੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਜਿਹੜੀ ਮਾਰਵਾੜੀ ਘੋੜੀ ਘੋੜੀ ਬਈ ਇੱਧਰਲੀ ਸਾਈਡ ਖੜੀ ਸੀ, ਆਪਾਂ ਬਾਹਰ ਕੱਢੀ ਸੀਗੀ ਮੱਥੇ ਪਟੇ ਦੀ, ਤੇ ਉਹ ਬਈ ਕਿੰਨੇ ਤਿੰਨ ਮਹੀਨੇ ਦੀ ਗੱਭਣ ਆ?
ਜਿਹੜੇ ਆਪਾਂ ਹਾਂਜੀ, ਤਿੰਨ ਮਹੀਨੇ ਦੀ ਗੱਭਣ ਆ ਜੀ।
ਤਿੰਨ ਮਹੀਨੇ ਚੈੱਕ ਪਾਸ ਆ ਬਈ।
ਹਾਂਜੀ, ਚੈੱਕ ਪਾਸ ਆ ਜੀ, ਸਵਾਰੀ ਸਵੂਰੀ ਨੂੰ ਬਹੁਤ ਵਧੀਆ। ਹਾਂਜੀ, ਸਵਾਰੀ ਜਿਵੇਂ ਵੀ ਆਪਾਂ ਮਰਜ਼ੀ ਦੇ।
ਹਾਂਜੀ, ਸੌਰੀ ਸੋਰੀ ਨੂੰ ਚੰਗੀ ਆ। ਬਾਕੀ ਊਂ ਵੀ ਘੋੜੀ ਸੀਲ ਆ, ਜੇ ਕਿਸੇ ਨੇ ਘਰੇ ਰੱਖਣ ਨੂੰ ਪਹਿਲੀ ਵਾਰੀ ਲੈਣੀ ਹੈ, ਕੋਈ ਮਾਰਵਾੜੀ ਦਾ ਸ਼ੌਂਕ ਰੱਖਦਾ, ਦੇਖੋ ਪਹਿਲੇ ਨੰਬਰ ਤੇ ਪੂਰੇ ਲਾਭਦਾਇਕ ਸੌਦਾ ਮੰਨਿਆ ਵੀ ਘੋੜੀ ਗੱਭਣ ਵੀ ਮਿਲ ਜਾਂਦੀ, ਘੋੜੀ ਵੀ ਮਿਲ ਜੂ ਦੋਸਤੋ, ਗੱਭਣ ਵੀ ਮਿਲ ਜੂ।
ਹਾਂਜੀ,
ਇੱਕ ਘੋੜੀ ਦਾ ਸੌਦਾ ਕਰਕੇ ਤੁਹਾਨੂੰ ਦੋ ਜਾਨਵਰ ਦੇ ਦੇਣੇ ਹੈਗੇ, ਬੰਦਾ ਸੰਭਾਈ ਕਰੂਗਾ, ਸੇਵਾ ਨਾਲ ਮੇਵਾ ਮਿਲਣਾਗਾ। ਤੇ ਬਾਈ ਜਿਹੜਾ ਉਹਦਾ ਰੇਟ ਆ ਫੇਰ ਫੋਨ ਤੇ ਹੀ ਕਰੋਗੇ?
ਉਹ ਹਾਂ, ਫੋਨ ਤੇ ਫੋਨ ਤੇ।
ਹਾਂਜੀ ਬਾਈ, ਕਿਉਂਕਿ ਦੋਸਤੋ ਫੋਨ ਤੇ ਕਰਨ ਦਾ ਵੀ ਕਾਰਨ ਇਹ ਹੈਗਾ, ਕਈ ਵਾਰੀ ਬੰਦਾ ਵੱਧ ਘੱਟ ਕਰਦਾ ਗੱਲਬਾਤ ਤੇ ਉਦੋਂ ਬਾਅਦ ਕਈ ਚੌੜ ਕਰਨ ਵਾਲੇ ਵੀ ਹੁੰਦੇ ਆ ਹਨਾ, ਵਿੱਚ ਨਹੀਂ ਬਈ ਪੂਰਾ ਮੁੱਲ ਲੈਂਦੇ ਜਾਂ ਖਰਾਬ ਕਰਦੇ ਨੇ ਰੇਟ ਹਨਾ।
ਹਾਂਜੀ ਹਾਂ ਹਾਂਜੀ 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 ਹਾਂਜੀ।
ਫੋਨ ਤੇ ਬੰਦੇ ਨਾਲ ਉਹੋ ਜਿਹੀ ਗੱਲ ਹੋ ਜਾਂਦੀ ਹੈ, ਸਿੱਧਾ ਉੱਕਾ ਪੁੱਕਾ ਦੱਸਿਆ ਜਾਂਦਾ ਗਾ। ਤੇ ਜਿਹੜੀ ਬਾਈ ਦੂਜੀ ਘੋੜੀ ਆ ਉਹਦਾ ਕੀ ਹੋਊਗਾ, ਉਹਦੀ ਕੀ ਡਿਟੇਲ ਆ ਬਾਈ?
ਉਹ ਡਿਟੇਲ ਹੈਗੀ ਆਪਾਂ ਉਹ ਵੀ ਲਈ ਸੀਗੀ ਜੀ।
ਠੀਕ ਹੈ ਜੀ ਬਾਈ।
ਹਾਂ, ਉਹ ਹੈਗੀ ਹੈ ਜੀ, ਉਹ ਹੁਣ ਡਿਟੇਲ ਤੁਹਾਨੂੰ ਪਤਾ ਕਰ ਦਿਮਾਗ 'ਚ ਜੀ।
ਹਾਂਜੀ ਬਾਈ, ਉਹ ਚਾਰ ਮਹੀਨੇ ਦੀ ਗੱਭਣ ਆ ਬਾਈ।
ਹਾਂਜੀ, ਕਿਉਂ ਕਹਾਂ ਤੋਂ ਲਈ ਹੈ ਜੀ। ਹਾਂਜੀ, ਉਹ ਚਾਰਾਂ ਮਹੀਨੇ ਦੀ। ਹਾਂਜੀ, ਉਹ ਵੀ ਲਕਾਸ ਤੋਂ ਜੀ।
ਚਾਰਾਂ ਉਹ ਉਹ ਵੀ ਲਕਾਸ ਤੋਂ ਹੀ ਆ ਬਾਈ? ਉਹ ਵੀ ਦੋਸਤੋ ਲਕਾਸ ਤੋਂ ਗੱਭਣ ਆ ਗਈ। ਤੇ ਬਾਕੀ ਜਿਹੜੀ ਬਾਈ ਆਪਾਂ ਬਸ਼ੇਰੀ ਕੱਢੀ ਸੀ, ਬਸ਼ੇਰੀ ਬਹੁਤ ਸੋਹਣੀ ਆ।
ਹਾਂਜੀ ਹਾਂ, ਉਹ ਵੀ
ਤੇ ਬਾਈ ਇਸ ਵਾਰੀ ਫਿਰ ਸ਼ੋਅ 'ਚ ਦਰਸ਼ਕਾਂ ਦੇ ਰੂਬਰੂ ਕਰੋਗੇ?
ਹਾਂ ਕਰਾਂਗੇ ਜੀ, ਜ਼ਰੂਰ ਕਰਾਂਗੇ ਜੀ।
ਹਾਂਜੀ ਬਾਈ। ਦੋਸਤੋ ਫਰੀਦਕੋਟ ਸ਼ੋਅ ਤੇ ਸ੍ਰੀ ਮੁਕਤਸਰ ਸਾਹਿਬ ਸ਼ੋਅ, ਜਿਹੜੇ ਵੀ ਸ਼ੋਅ ਹੁਣ ਆਉਣਗੇ ਆਉਣ ਵਾਲੇ ਦਿਨਾਂ 'ਚ, ਉਹ ਸ਼ੋਆਂ ਦੇ ਵਿੱਚ ਬਸ਼ੇਰੀ ਦਿਖਾਵਾਂਗੇ।
ਇਹ ਰੌ
ਬਾਈ ਉਹ ਨੁਕਰੇ ਘੋੜੇ ਦੀ ਬੱਚੀ ਆ ਨਾ?
ਹਾਂਜੀ, ਉਹ ਨੁਕਰੇ ਦੀ।
ਨੁਕਰੇ ਘੋੜੇ ਦੀ ਬੱਚੀ ਆ, ਪੰਜ ਕਲਿਆਣੀ ਚੰਬੀਆਂ 'ਚ ਆ ਜਾਂਦੀ ਆ ਬਾਈ ਹਨਾ।
ਹਾਂਜੀ, ਪੰਜ ਕਲਿਆਣੀ ਆ ਗਈ। ਹਾਂਜੀ,
ਹਾਂਜੀ ਬਾਈ। ਤੇ ਘੋੜੀ ਦੀ ਹਾਈਟ, ਘੋੜੀ ਨਹੀਂ ਆਪਾਂ ਕਹਿ ਸਕਦੇ, ਵਛੇਰੀ ਆ, ਹਲੇ ਚਾਰ ਦੰਦਾਂ ਵਾਲੀਆਂ ਟੋਪੀਆਂ ਲਾਈਆਂ ਨੇ, ਵਛੇਰੀ ਆ। ਤੇ ਵਛੇਰੀ ਦੀ ਹਾਈਟ ਮੇਰਾ ਖਿਆਲ ਪੈਂਹਠ ਤੋਂ ਵੀ ਪਲੱਸ ਹੋਊਗਾ ਨਾ।
ਪੈਂਹਠ ਪਲੱਸ ਹੈ ਜੀ, ਪੈਂਹਠ ਪਲੱਸ ਹੈ ਜੀ। ਹਾਂਜੀ ਹਾਂਜੀ।
ਬਾਈ ਜਿਹੜਾ ਨਾਲ ਖੜਾ ਉਹਦੀ ਵੀ ਹਾਈਟ ਚੰਗੀ ਆ, ਬਾਕੀ ਤੁਸੀਂ ਹਾਈਟ ਆਪ ਹੀ ਦੇਖ ਲਓ, ਪੈਂਹਠ ਪਲੱਸ ਉਹਦੀ ਹਾਈਟ ਆ ਤੇ ਵਛੇਰੀ ਉਹ ਬਹੁਤ ਚੰਗੀ ਆ। ਬਈ ਉਹ ਵੇਚਣ ਵਾਸਤੇ ਤਾਂ ਨਹੀਂ?
ਨਹੀਂ, ਵਿੱਚ ਨਹੀਂ ਹੈ ਜੀ।
ਉਹ ਵੇਚਣੀ ਨਹੀਂ, ਉਹ ਰੱਖੀ ਹੋਈ ਆ।
ਬਾਕੀ ਬਾਕੀ
ਹਾਂ, ਬਾਕੀ ਜੋ ਮੌਕੇ ਤੇ ਕੋਈ ਜੇ ਕੋਈ ਚੰਗਾ ਮੁੱਲ ਭਰੂਗਾ ਜਾਂ ਬਾਈ ਉਹਨਾਂ ਦੇ ਵੇਚਣ ਦਾ ਇਰਾਦਾ ਬਣੂ, ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਜਿਹੜੀਆਂ ਦੋ ਘੋੜੀਆਂ ਦਿਖਾਈਆਂ ਨੇ ਉਹ ਦੋਨੇ ਵਿਕਾਊ ਨੇ। ਲੁਕਾਸ ਦੇ ਆਪਾਂ ਰਿਜ਼ਲਟ ਦਿਖਾ ਦੇ ਨੇ, ਜੋ ਹੁਣ ਸਕਰੀਨ ਤੇ ਵਛੇਰੀਆਂ ਦਿਸ ਰਹੀਆਂ, ਤਿੰਨੇ ਵਛੇਰੀਆਂ ਇਹ, ਤਿੰਨਾਂ ਦੇ ਮਾਰ ਕੇ ਦੇਖ ਲਓ ਦੋਸਤੋ। ਤੇ ਬਾਕੀ ਬਾਈ ਮੈਂ ਦੇਖੀਆਂ ਵਛੇਰੀਆਂ ਵੀ ਦੇਖੀਆਂ, ਉਹ ਵਛੇਰਾ ਵੀ ਦੇਖਿਆ, ਬਾਲ ਭੋਰੀਆਂ ਤੋਂ ਤਕਰੀਬਨ ਸਾਰੇ ਹੀ ਸਾਫ਼ ਹੁੰਦੇ ਆ ਹਨਾ ਕੋਈ।
ਸਾਰੇ ਬਾਕੀ ਦੋ ਘੋ ਦੋ ਵਛੇਰੀਆਂ ਆਪਾਂ ਹੋਰ ਤਿਆਰ ਹੋਈ ਜਾਂਦੀਆਂ ਜੀ ਆਪਣੀਆਂ।
ਠੀਕ ਆ ਬਾਈ,
ਇਹ ਤੋਂ ਘੋੜੀਆਂ ਆਪਾਂ ਤੋਂ ਲੈ ਕੇ ਗਏ ਜੀ, ਉਹ ਘੋ ਲਕਾਸ ਦੀਆਂ ਵਛੇਰੀਆਂ ਨੇ, ਉਹ ਵੀ ਸੋਚ ਜਾਣਗੀਆਂ ਜੀ।
ਠੀਕ ਹੈ ਜੀ, ਸ਼ੋਅ ਜਾਣੀਆਂ।
ਸੋਚ, ਹਾਂਜੀ
ਲੁਕਾਸ ਨੇ ਆਪ ਵੀ ਬਾਈ ਸ਼ੋਅ ਜਿੱਤੇ ਨੇ ਹਨਾ।
ਹਾਂਜੀ ਹਾਂ।
ਤੇ ਬਾਈ ਖਲੀ ਵੀ ਸ਼ੋਅ ਚ ਪਾਇਆ ਤੁਸੀਂ ਜਾਂ ਪਹਿਲਾਂ ਡਾਕਟਰ ਸਾਹਿਬ ਦਾ ਪਾਇਆ ਸੀ?
ਪਹਿਲਾਂ ਤੋਂ ਡਾਕਟਰ ਸਾਹਿਬ ਤੋਂ ਆਪਾਂ ਨੂੰ ਰਿੰਗ।
ਹਾਂਜੀ ਬਾਈ। ਤੇ ਬਾਕੀ ਬਾਈ ਵਛੇਰਿਆਂ ਚੋਂ ਜੇ ਆਪਾਂ ਕਹਿ ਦਈਏ ਵੀ ਕਿਸੇ ਦਾ ਦੇਣ ਦਾ ਮਨ ਹੈ, ਜਿਹੜੇ ਦੋ ਵਛੇਰੇ ਨੇ ਰੈੱਡ ਕਿੰਗ ਤੇ ਦੂਜਾ ਨੀਲਾ ਵਛੇਰਾ ਰੈੱਡ ਕਿੰਗ ਦਾ।
ਹਾਂਜੀ, ਉਹ ਰੈੱਡ ਰੈੱਡ ਕਿੰਗ ਦਾ ਹੈ ਜੀ, ਰੈੱਡ ਕਿੰਗ ਦਾ ਹੈ ਜੀ।
ਦੋਸਤੋ ਲਓ ਵੀ ਇਹ ਵੀ ਆਫਰ ਆ ਵੀਡੀਓ ਦੇ ਵਿੱਚ, ਜੋ ਰੈੱਡ ਕਿੰਗ ਵਛੇਰਾ ਤੁਸੀਂ ਹੁਣ ਸਕਰੀਨ ਤੇ ਦੇਖ ਰਹੇ ਹੋ, ਹੰਟਰ ਘੋੜੇ ਦਾ ਬੱਚਾ, ਇਹ ਪ੍ਰਭਾਤ ਦਾ ਪੋਤਾ ਆ ਗਿਆ। ਹਾਈਟ ਹੈਗੀ ਆ ਇਹਦੀ ਤਰੇਹਠ ਪਲੱਸ। ਵੈਸੇ ਇਹਦੀ ਸਟੱਡ ਸਰਵਿਸ ਅੱਜ ਆਪਾਂ ਵੀਡੀਓ ਦੇ ਥਰੂ ਓਪਨ ਕੀਤੀ ਆ। ਜੇ ਕਿਸੇ ਨੇ ਮਾਰਵਾੜੀ ਘੋੜਾ ਸ਼ੋਅ ਲੜਨ ਵਾਸਤੇ ਤੇ ਚੰਗੇ ਰਿਜ਼ਲਟ ਪੈਦਾ ਕਰਨ, ਚੰਗਾ ਨਾਂ ਬਣਾਉਣ ਵਾਸਤੇ ਕਿਸੇ ਨੇ ਪਲਿਆ ਪਲਾਇਆ ਵਛੇਰਾ ਲੈਣਾ, ਥੋੜੇ ਟਾਈਮ 'ਚ ਬੰਦਾ ਤਿਆਰ ਕਰਨਾ ਚਾਹੁੰਦਾ, ਤਾਂ ਬਾਈ ਹੁਣਾਂ ਨਾਲ ਵਛੇਰੇ ਦੀ ਗੱਲ ਕਰ ਸਕਦਾ ਗਾ। ਜੋ ਵੀ ਆ ਆਪਣਾ ਤੁਸੀਂ ਆਓ ਵਛੇਰਾ ਦੇਖੋ। ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਆ ਉਹ ਵੀ ਬੇਫਿਕਰ ਹੋ ਕੇ ਆ ਜਾਓ, ਜੇ ਕਿਸੇ ਨੇ ਵਛੇਰਾ ਲੈਣਾ ਉਹ ਵੀ ਬੇਫਿਕਰ ਹੋ ਕੇ ਆ ਜਾਓ, ਵਛੇਰਾ ਵੀ ਮਿਲ ਜੂਗਾ, ਸਟੱਡ ਸਰਵਿਸ ਵੀ ਮਿਲ ਜੂਗੀ। ਬਾਈ ਉਹਦਾ ਵੀ ਜੋ ਆਪਾਂ ਰੇਟ ਰੂਟ ਆ ਫੋਨ ਤੇ ਹੀ ਕਰਾਂਗੇ ਹਨਾ।
ਹਾਂਜੀ, ਫੋਨ ਤੇ।
ਤੇ ਬਾਕੀ ਤੁਹਾਨੂੰ ਦੋਸਤੋ ਲੁਕਾਸ ਦੇ ਰਿਜ਼ਲਟ ਵੀ ਦਿਖਾਤੇ, ਜਿਹੜੇ ਉਹ ਵਛੇਰਿਆਂ ਦੇ ਆ ਉਹ ਆਉਣ ਵਾਲੇ ਥੋੜੇ ਮਹੀਨਿਆਂ 'ਚ ਉਹਨਾਂ ਦੇ ਵੀ ਆ ਜਾਣਗੇ। ਜਿਹੜਾ ਖਲੀ ਘੋੜਾ ਗਾ ਉਹਦੇ ਰਿਜ਼ਲਟ ਤੁਸੀਂ ਸਾਰਿਆਂ ਨੇ ਬਹੁਤ ਵੱਡੇ ਵੱਡੇ ਬੱਚੇ, ਬਈ ਖਲੀ ਦੇ ਬੱਚੇ ਵੀ ਸ਼ੋਅ ਲੜਦੇ ਨੇ, ਮੈਂ ਦੋ ਦੇਖੇ ਨੇ ਬਈ, ਇੱਕ ਫਰੀਦਕੋਟ ਸ਼ੋਅ ਤੇ ਮੇਰਾ ਖਿਆਲ ਇੱਕ ਲੁਧਿਆਣੇ ਵਾਲਾ ਜਿਹੜਾ ਸ਼ੋਅ ਹੋਇਆ ਸੀ ਉਹਦੇ 'ਚ।
ਹਾਂਜੀ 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 ਹਾਂਜੀ
ਤੇ ਚੰਗੇ ਬੱਚੇ ਨੇ, ਚੰਗੇ ਬੱਚੇ ਪੈਦਾ ਕਰਦਾ ਖਲੀ ਵੀ।
ਹਾਂਜੀ।
ਜਿਹੜਾ ਬਾਕੀ ਫੀਸ ਵਗੈਰਾ ਦੀ ਤੁਸੀਂ ਕੋਈ ਫਿਕਰ ਨਾ ਕਰਿਓ, ਬਾਈ ਬਹੁਤ ਵੱਡੇ ਦਿਲ ਦੇ ਮਾਲਕ ਨੇ ਤੇ ਫੀਸ ਜਿਹੜੀ ਆ ਉਹ ਤੁਹਾਨੂੰ ਮਾਣ ਤਾਣ ਤੁਹਾਡਾ ਪੂਰਾ ਕਰ ਦੇਣਗੇ। ਤੁਸੀਂ ਬੇਫਿਕਰ ਹੋ ਕੇ ਘੋੜੀ ਲਿਆਇਓ ਤੇ ਜਿਹੜਾ ਫੀਸ ਫੂਸ ਦੀ ਫਿਕਰ ਕਰਨ ਦੀ ਲੋੜ ਨਹੀਂ ਗੀ, ਉਹ ਚੋਂ ਮਾਣ ਤਾਣ ਤੁਹਾਡਾ ਪੂਰਾ ਹੋ ਜਾਊਗਾ। ਠੀਕ ਹੈ ਦਰਸ਼ਕੋ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।